ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਬਹੁਤ ਜਗ੍ਹਾ ਬਚਨ ਸੰਤ ਗੁਰੂ ਵਾਸਤੇ ਹੈ ਤੇ ਕਈ ਜਗ੍ਹਾ ਸੰਤ ਅਭੇਦ ਅਵਸਥਾ ਵਾਲੇ ਜਿਹੜੇ ਗੁਰੂ ਮਹਾਂਪੁਰਸ਼ ਉਹਨਾਂ ਵਾਸਤੇ। ਇਹ ਬਚਨ ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾੜ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਇਹ ਜਿਹੜਾ ਬਚਨ ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਆਪਣੇ ਰਤਵਾੜਾ ਸੜੇ ਮਹਾਂਪੁਰਸ਼ਾਂ ਨੇ ਇਹਦੇ ਅਰਥ ਕੀਤੇ ਹੈ। ਸੰਤ ਜਿੱਥੇ ਸ਼ਬਦ ਆਇਆ ਨਾ ਤੇ ਮਹਾਂਪੁਰਸ਼ਾਂ ਨੇ ਕਿਹਾ ਗੁਰੂ ਦੀ ਸੇਵਾ ਦਾ ਵੇਲਾ ਹੈ। ਇੱਥੇ ਮਹਾਂਪੁਰਸ਼ਾਂ ਦਾ ਰਿਕਾਰਡ ਹੈ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਗੁਰ ਸੇਵਾ ਤੇ ਭਗਤ ਕਮਾਈ, ਤਾਬੇ ਮਾਨਸ ਦੇਹੀ ਪਾਈ। ਕਈ ਜਗ੍ਹਾ ਸੰਤ ਸ਼ਬਦ ਸੰਤਾਂ ਮਹਾਂਪੁਰਸ਼ਾਂ ਵਾਸਤੇ ਜਿਹੜੇ ਕਮਾਈ ਵਾਲੇ ਆ ਸਾਧ ਸੰਗਤ ਜੀ, ਤੇ ਕਈ ਜਗ੍ਹਾ ਸੰਤ ਸ਼ਬਦ ਗੁਰੂ ਸਾਹਿਬ ਵਾਸਤੇ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਇੱਥੇ ਸਾਹਿਬ ਕਹਿੰਦੇ ਨੇ ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪਗਿਆ। ਸਤਿਗੁਰੂ ਸੱਜਣ ਢੂੰਡ ਲੈ, ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚੱਲਣ, ਜਿੱਥੈ ਲੇਖਾ ਮੰਗਿਆ ਤਿੱਥੈ ਖੜੇ ਦਿਸਣ। ਸਾਧ ਸੰਗਤ, ਇਹ ਮਹਾਂਪੁਰਸ਼ਾਂ ਨੇ ਸੰਸਾਰ ਤੇ ਗੁਰੂ ਦਾ ਉਪਦੇਸ਼ ਦਿੱਤਾ ਹੈ ਕਿ ਭਾਈ ਗੁਰੂ ਨਾਲ ਜੁੜੋ। ਜਿੱਥੇ ਸੰਗਤਾਂ ਦੇ ਇਕੱਠ ਹੁੰਦੇ ਤਾਂ ਥੋੜੇ ਬੈਠਣ ਤਾਂ।